ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਨਵੇਂ ਵਲੌਗ ਦੇ ਵਿੱਚ। ਤੇ ਆਸ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ, ਵਧੀਆ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਆਪਾਂ ਵਧੀਆ ਚੜ੍ਹਦੀ ਕਲਾ 'ਚ ਠੀਕ ਠਾਕ ਆ। ਤੇ ਅੱਜ ਦਾ ਵਲੌਗ ਆਪਾਂ ਕਰਦਾ ਸਟਾਰਟ। ਆਪਾਂ ਆਏ ਆ ਕਰੇਨਾਂ ਤੇ, ਤੇ ਇੱਥੋਂ ਆਣ ਕੇ ਸਟਾਰਟ ਕੀਤਾ। ਇੱਧਰ ਬਣਦੇ ਆ ਪਹਾੜੀ ਦੇ ਨਾਲ ਨਾਲ ਰਾਹ, ਇੱਥੇ ਆਪਾਂ ਗਾਡਰ ਰੱਖਣੇ ਆ। ਤੇ ਉਹਨਾਂ ਨੇ ਖੋਲ੍ਹ ਦਿੱਤਾ ਡਾਲਾ ਤੇ ਖੁੱਲ੍ਹ ਗਿਆ। ਹਾਂ, ਤੇ ਬਾਕੀ ਪਹਾੜੀ ਦੀ ਸ਼ਾਨਦਾਰ ਵਿਊ ਆਉਂਦਾ। ਆਪਾਂ ਲੈਣ ਆਏ ਸੀ ਕਰੇਨ ਤੇ ਰਿੰਗ, ਓ-ਰਿੰਗ। ਤੇ ਇੱਧਰ ਦੀ ਲੰਘਣਾ ਬਹੁਤ ਮੁਸ਼ਕਿਲ ਹੈ। ਚਲਤੇ ਹੈਂ ਪਲਾਂਟ 'ਚ, ਜਾਂਦੇ ਆਂ ਪਲਾਂਟ 'ਚ, ਪਲਾਂਟ 'ਚ ਜਾ ਕੇ ਮਿਲਦੇ ਆਂ ਤੁਹਾਨੂੰ। ਦੋ ਬੰਦੇ ਆ। Hi guys, hi guys. ਇਹਨੇ ਲਾਲ ਟੋਪੀ ਪਾਈ, ਲਾਲ ਸ਼ਰਟ ਦੇ ਨਾਲ। ਤੇ ਉਹ ਨਹੀਂ। ਲੋ ਵੀ, ਚੁੱਕ ਚੁੱਕ ਹੁੰਦਾ ਈ ਕੰਟੇਨਰ ਜਾਣ ਜੋ ਕੰਟੇਨਰ ਲੋਡ। ਤੇ ਜਾਮ ਬਹੁਤ ਗਹਿਰਾ ਲੱਗਾ, ਰੋਡ ਪੂਰਾ ਜਾਮ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਇੱਧਰ ਵੀ ਲੋਡ। ਪੂਰਾ ਰੋਡ ਜਾਮ ਹੈ। ਮਿੱਤਰੋ, ਮੀਂਹ ਪੂਰਾ ਪੂਰਾ ਆਉਂਦਿਆ ਤੇ ਇੱਧਰ ਕੱਢਣ ਦਾ ਵਾ। 5000 ਰੁਪਈਆ ਦੇ ਦੇ ਮੈਨੂੰ, ਰਿੰਗ ਲਿਆ ਕੇ ਦਿੱਤੇ ਤੁਹਾਨੂੰ। ਉਧਰ। ਸ਼ਾਬਾ ਸ਼ਾਬਾ ਕਰ ਸ਼ੰਮੀ, ਤਗੜਾ ਕੇ ਕੰਮ।
ਹੱਥ ਨਾਲ ਫੜ ਕੇ ਕਲੋਜ਼ ਕਰਦਾ।
ਕਰਦੇ। ਓਏ, ਥੋੜਾ ਜਿਹਾ ਚਿੱਕੜ ਮਾਰ ਦੇ ਯਾਰ। ਮੁੰਡਿਆਂ ਨੇ ਕਹਿੰਦੇ ਲੈਂਟਰ ਪਾਉਣ ਵਾਲੇ ਬੂਟ ਪਾਏ ਨੇ। ਐ ਮਾਰੀ ਛਾਲ। ਸ਼ਮੀ ਹੋਰਾਂ। ਕੀ ਫਲਕ? ਕੀ ਚਾਹੀਦਾ ਹੈ?
ਯਾਰ ਭਾਜੀ।
ਕੀ?
ਕਰ ਗੱਲ ਭਾਈ।
ਕਰ ਲੈਣਾ। ਕੀ ਚਾਹੀਦਾ ਹੈ?
ਮੈਨੂੰ ਇਹ ਬੰਦਾ ਕੁੱਟਣਾ ਹੈ।
ਕੀ ਚਾਹੀਦਾ ਹੈ?
ਮੈਨੂੰ ਇਹ ਬੰਦਾ ਕੁੱਟਣਾ ਵਾ। ਕੁੱਟਦਾ ਮੈਨੂੰ।
ਮਿੱਤਰੋ, ਚਿੱਕੜੋ ਚਿੱਕੜੀ ਕੰਮ ਹੋਇਆ ਪਿਆ ਤੇ ਆਪਾਂ ਚੱਲੇ ਆਂ ਉੱਥੋਂ, ਪਹਿਲਾਂ ਕੰਮ ਕਰਨ ਦਾ, ਉੱਥੋਂ ਛੱਡ ਕੇ ਚੱਲੇ ਆਂ ਆਪਾਂ ਪਿੰਨਾਂ ਲੈਣ। ਪਿੰਨਾਂ ਦਿੱਤੀਆਂ ਬਣਨੀਆਂ, ਉਹ ਪਿੰਨ ਦੇ ਵਿੱਚ ਹੋਲ ਕਰਕੇ ਤੇ ਮਗਰ ਵੈਲਡਿੰਗ ਕਰਨਾ ਤੇ ਉਹ ਆਪਾਂ ਲੈਣ ਚੱਲੇ ਆਂ, ਉਹ ਲੈ ਕੇ ਆਉਣੇ ਆ ਤੇ ਫਿਰ ਆ ਕੇ ਮਿਲਦੇ ਆਂ ਬੰਦਿਆਂ ਨੂੰ। ਕੀ ਕੀਤਾ ਇਹਨਾਂ ਨੇ ਮਗਰੋਂ? ਮਗਰੋਂ ਕੁਛ ਨਹੀਂ ਕਰਦੇ ਯਾਰ ਇਹ। ਜਿੰਨਾ ਚਿਰ ਕੋਲ ਬੈਠੇ ਰਹੋ ਬਸ ਓਨਾ ਚਿਰ ਕੰਮ ਹੁੰਦਾ ਈ, ਜਦੋਂ ਇੱਥੋਂ ਚੱਲ ਜਾਓ ਉਦੋਂ ਕੰਮ ਹੋ ਜਾਂਦਾ। ਤੇ ਦੇਖਦੇ ਆਂ ਹੁਣ ਮਾਹੌਲ ਚਾਲ ਕੀ ਬਣਦਾ।
ਆਪਾਂ ਚੱਲੇ ਹੁਣ ਪਿੰਨਾਂ ਲੈਣ, ਮਿਲਦੇ ਆ ਤੁਹਾਨੂੰ ਅੱਗੇ। ਆ ਜਾਓ ਮਿੱਤਰੋ, ਅੱਗੇ ਜਾ ਕੇ ਦਿਖਾਉਣੇ ਤੁਹਾਨੂੰ ਆਪਾਂ ਕੀ ਕਰਦੇ ਆ। ਉਹ ਵੀ ਮਿੱਤਰੋ, ਸਾਡਾ ਇੱਕ ਬੰਦਾ ਫਸ ਗਿਆ, ਜਿਆਦੇ ਚੌਲ ਪਾ ਲਏ ਇਹਨੇ ਤੇ ਚੱਪਾ ਹੀ ਵਾਹੁੰਦਿਆਂ ਨੂੰ ਚਮਚੇ ਨਾਲ ਰੋਕ ਨਹੀਂ ਆਇਆ। ਚਮਚੇ ਨਾਲ ਕੰਮ ਨਹੀਂ ਰੋਕਾ ਹੈਂ?
ਜੋ ਹੱਥ ਨਾਲ ਮਜ਼ਾ ਵਾ।
ਹਾਂ।
ਉਹ ਚਮਚੇ ਨਾਲ। ਜਾ ਮੇਰਾ ਫੋਨ ਤੂੰ ਨਹੀਂ ਖਾਣੇ ਇਹ ਸਾਲੇ, ਮੈਂ ਤੇਰੇ ਤਾਈਂ ਵੀ ਪਾ ਕੇ ਲਿਆਂਦੇ, ਮੁੜ ਕੇ ਮੁੱਕਰ ਗਿਆ ਤੂੰ।
ਤੇ ਥੋੜੇ ਪਾ ਕੇ ਲਿਆਉਣੇ ਯਾਰ। ਇਧਰ ਫਸ ਗਿਆ ਜੀ। ਮੈਂ ਚੌਲ ਪਾ ਲਿਆ, ਖਾਣੇ ਜ਼ਿਆਦੇ ਪਾ ਲਏ, ਹੁਣ ਖਾਦੇ ਨਹੀਂ ਜਾਂਦੇ।
ਕੋਈ ਨਹੀਂ, ਮੈਂ ਪਾਰ ਕਰਾ ਦੇਣੇ, ਕੁੱਤੇ ਨੂੰ ਖਿਲਾ ਦੇਣੇ।
ਚੱਲ ਆ ਯਾਰ, ਦੋ ਚਮਚੇ ਖਾ ਲੈਣਾ, ਫਿਰ ਕਿਹੜੀ ਗੱਲ। ਯਾਰੀ ਦਾ ਵਾਸਤਾ ਤੇਰੇ ਨਾਲ ਕਢਾ ਦੇਣਾ।
ਹਾਂ, ਅੱਧੇ ਖਾ ਲੈ ਯਾਰ।
ਹੈਂ?
ਨਾ ਸੁੱਟਣਾ ਨਹੀਂ ਚਾਹੀਦਾ।
ਹਾਂ।
ਆਹੋ, ਤੂੰ ਕੰਟੇਨਰ ਤੋੜ, ਜੁੱਤਾ ਥੋੜਾ ਚਲਾਣਾ।
ਆਹੋ।
ਚਲਾਣਾ ਨਹੀਂ।
ਨਵਾਂ ਦਾਤਾ ਪਾਇਆ, ਹੁਣ ਕੰਟੇਨਰ ਤੋੜ ਦੇਗੇ। ਐਦਾਂ ਆਪਦੀਆਂ ਨਾਸਾਂ ਨੂੰ ਲਾਉਣਾ ਈ। ਦੇ ਦੇ। ਚੱਲ।
ਸਿਰ ਨਾ ਪੜਵਾ ਲਈਂ।
ਚੱਲ।
ਇਹ ਕਿਆ ਗਿਆ ਨਹੀਂ, ਬਾਂਹ 'ਚ ਜ਼ੋਰ ਦਮ ਨਹੀਂ ਰਿਹਾ ਹੁਣ।
ਮੇਰੀ ਉਂਗਲ ਨਹੀਂ ਨਾ। ਇੱਕੇ ਦਮ ਹੀ ਤਾੜ ਤਾੜ। ਕਿ ਮੀਂਹ ਹੀ ਉੱਥੋਂ ਲੈ ਕੇ ਇੱਥੋਂ ਤੱਕ।
ਉਹ ਸ਼ਰਾਬਾਂ ਨਾਲ ਪਾ ਕੇ ਚਲਾ ਗਿਆ।
ਹਾਂ। ਵੀ ਮਤਲਬ ਆਪਾਂ ਆਏ ਸੀ ਪਿੰਨ ਬਣਾਉਣ, ਕੱਲ ਪਰਸੋਂ ਦੀਆਂ ਦਿੱਤੀਆਂ, ਇੱਕ ਬਣ ਗਈ, ਇੱਕ ਕੀ ਹੋ ਗਈ ਪਿੰਨ, ਸਾਰੀ ਕੀ ਹੋ ਗਈ ਹੋਣੀ। ਇੱਕ ਉੱਥੇ ਹੋ ਗਈ ਬਣ ਤੇ ਦੂਜੀ ਆਪਾਂ ਬਣਾਉਣੀ ਹੁਣ, ਥੋੜਾ ਟਾਈਮ ਲੱਗ ਗਿਆ ਬਣਦੇ, ਥੋੜਾ ਬਿਲਡਿੰਗ ਰਹਿ ਗਿਆ ਤਾਂ ਬਾਕੀ। ਮਾਹੌਲ ਚਾਲ ਇਦਾਂ ਦਾ, ਕਿਤੇ ਮੀਂਹ ਆ ਜਾਂਦਾ, ਕਿਤੇ ਚੱਲ ਜਾਂਦਾ। ਬੱਤੀ ਚੱਲ ਗਈ, ਦੇਖਦੇ ਹਾਂ ਹੁਣ ਕਿਹੜੀ ਮਾਹੌਲ ਚੱਲ ਗਈ ਹੁਣ। ਮਿਲਦੇ ਹਾਂ ਤੁਹਾਨੂੰ ਅੱਗੇ, ਜੁੜੇ ਰਹੋ ਤੁਸੀਂ ਆਪਣੇ ਨਾਲ ਤੇ ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਕਮੈਂਟ ਕਰਕੇ ਜਾਇਆ ਕਰੋ, ਸਬਸਕ੍ਰਾਈਬ ਕਰਕੇ ਜਾਇਆ ਕਰੋ ਚੈਨਲ ਨੂੰ ਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰਕੇ ਜਾਓ। ਮਿਲਦੇ ਹਾਂ ਤੁਹਾਨੂੰ ਅੱਗੇ, ਜੁੜੇ ਰਹੋ ਤੁਸੀਂ ਆਪਣੇ ਨਾਲ।
ਮੈਂ ਤਾਂ ਨਹੀਂ।
ਤੂੰ ਜਾ ਕੇ ਬੋਰੀ ਫੋਲ ਲੈਂਦਾ, ਭਾਵੇਂ ਸੱਪ ਨਿਕਲ ਆਉਣਾ ਸਿੱਧਾ ਤੇਰੇ ਡੰਗਣਾ ਏ ਮੱਥੇ 'ਚ। ਗੱਲ੍ਹਾਂ ਤੇਰੀਆਂ ਮੋਟੀਆਂ ਹੋ ਗਈਆਂ ਨੇ, ਲਿਸ਼ਕਦੀਆਂ ਪੂਰੀਆਂ, ਰੰਗ ਚਾਕਲੇਟ ਵਰਗਾ ਹੋ ਗਿਆ। ਹੈਂ? ਕੋਈ ਨਾ ਕੋਈ ਤੇ ਛੇੜੀ ਜਾਣਾ, ਡੀਜ਼ਲ ਨਾ ਪਾ ਦੀਂ।
ਉਹ ਬੈਠਾ ਈ, ਉਹ ਨਾ, ਉਹ ਬੈਠਾ ਈ ਹੈਂਬਰ। ਹੈਂਬਰ ਚਾਹੀਦਾ, ਹੈਂਬਰ ਚਾਹੀਏ। ਲਓ ਵੀ ਮਿੱਤਰੋ, ਪਹਿਲਾ ਗਾਡਰ ਕਰਦੇ ਆਪਾਂ ਲੋਡ। ਕਰੋ, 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 ਇੱਕ ਮਿੰਟ ਕਰੋ, ਕਰੋ, ਥੋੜਾ ਕਰੋ। ਰੁਕ ਜਾ, ਬਸ, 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 ਬਸ। ਇਧਰ ਲੈ। ਲਓ, ਲਓ, और लो, और लो थोड़ा, बस। रुको, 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 रुको। ਥੋੜਾ ਲਾਓ ਅੰਦਰ। ਲਾਓ ਔਰ। ਬਸ, ਡਾਊਨ ਕਰੋ। Yes, you are right, sir. ਲੋ ਵੀ, ਪਹਿਲਾ ਗਾਡਰ ਜਾਊਗਾ ਉੱਥੇ ਨਵੀਂ ਸਟਿਚਿੰਗ ਯਾਰਡ। ਰਾਹ ਇਹਨਾਂ ਨੇ ਬਣਾਇਆ ਨਹੀਂ। ਅੱਗੇ ਡਾਊਨ ਕਰ ਦੋ। ਅੱਗੇ ਪਿੱਛੇ ਕੁਛ ਨਹੀਂ ਕਰਨਾ। कैसे? उधर को हल्का उधर वो रहेगा, थोड़ा जगह अप डाउन होगा। ਲਓ ਵੀ ਮਿੱਤਰੋ, ਗਾਡਰ ਗਿਆ ਜੋ ਨਿਕਲ, ਤੇ ਆਪਾਂ ਵੀ ਚੱਲਦੇ ਆਂ। ਆਪਾਂ ਕਰਦੇ ਆਂ ਥੋੜਾ ਨਾਸ਼ਤਾ, ਨਾਲ ਚਾਹ ਪੀ ਲਈਏ, ਫਿਰ ਚੱਲਦੇ ਆਂ। ਢਿੱਲੋਂ ਸਾਹਿਬ ਚਾਹ ਪੀਂਦੇ ਨੇ। ਚੱਲ ਜਲਦੀ ਕਰ, ਗਾਡਰ ਨਿਕਲ ਗਿਆ ਜੀ। ਬੰਦ ਕਰਤਾ, ਥੱਲਿਓਂ ਬੰਦ ਕਰ ਦੀਂ। ਲਓ ਵੀ ਮਿੱਤਰੋ, ਚਲੋ ਚੱਲਦੇ ਆਂ ਆਪਾਂ ਵੀ ਮਗਰ ਮਗਰ ਲੈ ਕੇ ਗਾਡਰ ਤੇ ਦੇਖਦੇ ਆਂ ਕੀ ਪ੍ਰੋਬਲਮ ਆ। ਲੋ ਵੀ ਮਿੱਤਰੋ, ਰੋਡ ਤੇ ਆ ਗਏ ਆਂ ਤੇ ਰੋਡ ਤੇ ਆਉਣ ਦੇ ਬਾਅਦ ਜਾਮ ਆ, ਟ੍ਰੈਫਿਕ ਨਹੀਂ ਰੁਕਣ ਡਈ। ਗਾਡਰ ਪਹੁੰਚ ਗਿਆ ਰੋਡ ਤੇ। ਦੇਖਦੇ ਕੀ ਬੋਲ ਆਪਾਂ ਕਰਦੇ ਆਂ ਰੋਡ ਪਾਰ, ਉਸ ਸਾਈਡ ਤੋਂ ਬਣਾਉਣੇ ਵਲੌਗ। ਇਹ ਪਤਾ ਨਹੀਂ ਕੀ ਜਾਂਦਾ ਢਾਂਚਾ ਜਿਹਾ। ਦੇਖਦੇ ਆਂ ਕੀ ਸਮਾਚਾਰ ਹੁੰਦਾ, ਨਿਕਲਦਾ ਜਾਂ ਰੁਕਦਾ ਜੀ। ਵਲੌਗ ਵਲੂਗ ਸਭ ਸਾਈਡ ਕਰਨੇ ਪੈਣੇ। ਯੈਸ, ਪਹਾੜਾਂ ਦਾ ਵਿਊ ਦੇਖ, ਬਹੁਤ ਘੈਂਟ ਆਉਂਦਾ। ਗਾਡਰ ਆਪਣਾ ਇੱਧਰ ਖਲੋਤਾ, ਬੰਦੇ ਵਾਧੂ ਖਲੋਤੇ ਲਾਗੇ। ਵੀ ਮਿੱਤਰੋ, ਆਖਰਕਾਰ ਟ੍ਰੈਫਿਕ ਜਾਮ ਕਰਕੇ ਨਿਕਾਲ ਹੀ ਦਿਆ ਗਾਡਰ, ਨਿਕਾਲ ਹੀ ਦਿਆ, ਕੱਢ ਹੀ ਦਿੱਤਾ ਕਹਿਣਾ, ਨਿਕਾਲ ਦਿੱਤਾ ਕਹਿਣਾ।
थोड़ा इधर रख, इधर। ਓ ਇੱਧਰ ਰੱਖ, ਉੱਧਰ ਕੀ ਲੈ ਜਾਣਾ ਯਾਰ, ਮਗਰ ਮਗਰ। ਲਓ ਵੀ ਮਿੱਤਰੋ, ਕਰੋ ਚੈੱਕ। ਮਗਰ ਮਗਰ ਰੱਖ, ਮਗਰ ਮਗਰ। ਉਧਰ ਦਾ ਟ੍ਰੈਫਿਕ ਤੇ ਹੋ ਗਿਆ ਕਲੀਅਰ, ਹੁਣ ਇੱਧਰ ਦਾ ਨਿਕਲਣਾ। वो उसको ऐसे लगा रहे हैं, निकलने देते तो। ਇਹ ਸਾਡੇ ਸਾਹਿਬ ਆ ਸੀਨੀਅਰ।
ਸਾਹਿਬ ਦੀ ਪੁੰਡ ਮੈਂ ਸਾਹਿਬ ਸਾਹਿਬ।
साहब, क्या बोलना चाहते हो आप? कुछ नहीं। सही निकल गया गाडर है, इतना ज़्यादा प्रॉब्लम नहीं हुआ, दिन दिन में सही है। वो भी कर ही देते हैं चार चारों तीनों। <laughs> ये शदाई है साला, चपरकोट। बहुत अच्छी वीडियो है ये आपकी। ਲੋ ਵੀ ਮਿੱਤਰੋ, ਮੀਂਹ ਇੰਨਾ ਆ ਗਿਆ ਏ ਕਿ ਕੋਈ ਹਿਸਾਬ ਹੀ ਨਹੀਂ। ਇਧਰਲੇ ਬੰਨੇ ਗਾਡਰ ਰੱਖਣੇ, ਰਸਤਾ ਰੁਸਤਾ ਬੰਦ ਆ। ਉਹ ਲੱਗੀਆਂ ਆਪਣੀਆਂ ਕਰੇਨਾਂ ਸਾਹਮਣੇ ਤੇ ਮੀਂਹ ਤੇ ਬੱਦਲ ਛਾਏ ਪਏ ਆ। ਇਹ ਦੇਖੋ, ਇਹ ਵੀ ਲੱਗੀਆਂ ਆਪਣੀਆਂ ਕਰੇਨਾਂ। ਬੱਦਲਵਾਈ ਬਹੁਤ ਆ, ਸਾਰੇ ਫੋਨਾਂ ਤੇ ਲੱਗੇ ਆ।
ਮਿੱਤਰੋ, ਕਰੇਨਾਂ ਲਾਗੇ ਪਹੁੰਚ ਗਿਆ ਸੀ ਐਕਸਲ ਤੇ ਗਾਡਰ ਤੇ ਉਹ ਬਹੁਤ ਮੀਂਹ ਪੀਣ ਦਾ ਕਾਰਨ ਉਹ ਉੱਥੋਂ ਤੁਰਨੀ ਦਾ ਟਾਇਰ ਬਹਿ ਗਏ। ਇੱਧਰ ਦੇਖੋ, ਇਹਦੇ ਵੀ ਕਿੰਨੇ ਟਾਇਰ ਬਹਿ ਗਏ, ਉਹਦੇ ਬਹੁਤ ਟਾਇਰ ਬਹਿ ਗਏ ਆ। ਤੇ ਹੁਣ ਵੇਖੋ ਗਾਂਹ ਕਿੱਦਾਂ ਆਉਂਦਾ, ਕਿਵੇਂ ਆਉਂਦਾ, ਇਹ ਦੇਖਦੇ ਆ ਮਾਹੌਲ ਚਾਲ। ਤੁਸੀਂ ਰਹੋ ਆਪਣੇ ਨਾਲ, ਬਲੌਗ ਨਾਲ ਜੁੜੇ, ਕੀ ਬਣਦਾ ਉਹ ਦੇਖਦੇ ਆ ਆਪਾਂ ਗਾੜੀ। ਬੰਦੇ ਸਾਰੇ ਮੀਂਹ ਨਾਲ ਜੂਝਦੇ ਹੋਏ ਗਾਡਰ ਦੇ ਥੱਲੇ। ਕੀ ਕਰੇ ਬੰਦਾ, ਮੀਂਹ ਇੰਨਾ ਪੈਣ ਡਿਆ ਹੁਣ, ਪਹਾੜੀ ਉਹ ਅੱਗੇ ਇੱਧਰ ਪਹਾੜੀਆਂ ਦੀਂਹਦੀਆਂ ਹੁੰਦੀ ਨਹੀਂ, ਟੀਮ ਨੂੰ ਹੀ ਅੜ ਗਈਆਂ। ਇੰਨਾ ਮੀਂਹ ਆਉਂਦਾ, ਇਹ ਲਗਾਤਾਰ 1-1.5 ਘੰਟਾ ਪਊ ਲਗਾ। ਮਾਮੀ ਸਾਡੀ ਭੋਲਾ ਭਾਲਾ, ਮਾਮਾ ਸਾਡਾ ਚੰਨ। ਬਾਕੀ ਮਿੱਤਰੋ, ਗੱਲਾਂ ਬਾਤਾਂ ਇਦਾਂ ਹੀ ਆ, ਗੱਲਾਂ ਬਾਤਾਂ ਕਰਦੇ ਆ ਆਪਾਂ। ਲਓ ਵੀ ਮਿੱਤਰੋ, ਇੱਧਰ ਕਰਨਾ ਗਾਡਰ ਉਹ ਕੰਟੇਨਰ ਲੋਡ। ਇੱਧਰ ਸਾਡੀਆਂ ਮਹਿਫਲਾਂ ਲੱਗੀਆਂ ਕਰੇਨਾਂ।
वही तो मेरे को
जी, क्या बोलना चाहते हो?
मैं बोल रहा हूँ, देखो, पहले ही वो पूरा धंसा हुआ है, कहीं ऐसा ना आ जाए इधर ही।
और क्या, वो देखो, पूरी ਚੁੱਕੀ ਗਈ। ਯੈਸ। ਲੋ ਵੀ ਮਿੱਤਰੋ, ਗਾਡਰ ਲਿਆ ਆਪਾਂ ਲਾਹ ਤੇ ਉਹ ਖਲੋਤਾ ਮੁੰਡਾ ਤੇ ਇਹ ਆਇਆ ਸਾਲਾ ਬੜੇ ਚਿਰ ਬਾਅਦ, ਇਹਦੀ ਬੂਥੀ ਕੁੱਟਣ ਵਾਲੀ ਹੋਈ ਪਈ, ਇਹਦੇ ਛਿੱਤਰ ਵੱਜਣ ਵਾਲੇ ਹੋਏ ਪਏ।
ਨਾ ਨਾ ਕਰ ਯਾਰ।
ਤੇ ਉਧਰਲੇ ਬੰਨੇ ਹਰਮਨ ਹੋਣੀ ਖਲੋਤੇ ਤੇ ਇੱਧਰ ਖਲੋਤਾ ਤੇ ਫੋਨ ਆ ਗਿਆ ਤੇ ਕਿਹਦਾ ਤੇ ਨਹੀਂ ਪਤਾ ਨਹੀਂ ਵਿਕਾਸ ਦਾ। ਹੈਲੋ।